ਜਸਬੀਰ ਜੱਸੀ ਭਾਜੀ ਤੇ ਮੈਂ ਅਸੀਂ ਬੰਬੇ ਬੈਠੇ ਭਾਜੀ ਤੇ ਉੱਥੇ ਜੂਹੂ ਦੇ ਵਿੱਚ ਇੱਕ ਨੋਵਾਟੈਲ ਹੋਟਲ ਹੈ ਤੇ ਉਹ ਸਾਹਮਣੇ ਸਮੁੰਦਰ ਦੀਆਂ ਲਹਿਰਾਂ, ਅਸੀਂ ਦੋਨੋਂ ਚਾਹ ਦਾ ਕੱਪ ਕੱਪ ਸਾਂਝਾ ਕਰਦੇ ਹੋਏ ਤੇ ਮੈਨੂੰ ਕਹਿੰਦੇ ਯਾਰ ਕਿ ਮਾਤਾ ਗੁਜਰ ਕੌਰ ਜੀ ਦਾ ਕੰਟਰੀਬਿਊਸ਼ਨ ਕਿੱਡਾ ਵੱਡਾ ਹੈ।
ਜੀ, ਓਏ ਹੋਏ।
ਮੈਂ ਕਿਹਾ ਕਿਵੇਂ?
ਕਿੰਨੀਆਂ ਪੀੜ੍ਹੀਆਂ।
ਕਹਿੰਦੇ ਇਹ ਸੋਚੋ ਕਿ ਮਾਤਾ ਜੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਸਾਹਿਬ ਨੂੰ ਇਹ ਗੱਲ ਕਹਿੰਦੇ ਐ ਕਿ ਤੁਸੀਂ ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਕੌਣ ਹੋ ਸਕਦਾ ਹੈ, ਤੁਸੀਂ ਬਲਿਦਾਨ ਦਿਓ, ਤੇ ਇੱਕ ਧਰਮ ਪਤਨੀ ਇਹ ਡੋਲ ਜਾਂਦੀ ਵੀ ਨਹੀਂ ਫਲਾਨੇ ਨੂੰ ਭੇਜ ਦਿਓ, ਇਹਨਾਂ ਨੂੰ ਕਿਉਂ ਭੇਜਣ ਲੱਗੇ ਹੋ?
ਹੂੰ ਮੇਰਾ ਮੇਰਾ ਮੁੰਡਾ ਭਗਤ ਸਿੰਘ ਕਿਉਂ ਬਣੇ?
ਤੇ ਉਹ ਆਪਦੇ ਖਸਮ ਨੂੰ ਕਹਿ ਰਹੀ ਹੈ, ਤੋਰ ਰਹੀ, ਉਹ ਵੀ ਤਾਂ ਉਹ ਤੋਰਿਆ ਹੋਣਾ ਨਾ ਉਹਨਾਂ ਨੇ ਭਾਜੀ।
ਪਤੀ ਸੀ ਉਹਨਾਂ ਦੇ।
ਉਹ ਨਹੀਂ ਡੋਲੇ ਭਾਜੀ। ਫਿਰ ਉਹਨਾਂ ਦਾ ਪੁੱਤਰ ਨੌਂ ਸਾਲ ਦੀ ਉਮਰ 'ਚ ਗੁਰਤਾ ਗੱਦੀ ਤੇ ਬੈਠਦਾ ਤੇ ਬਾਅਦ 'ਚ ਉਹ ਜੰਗਾਂ ਲੜਦਾ ਭਾਜੀ ਜਾ ਕੇ।
ਨੌਂ ਸਾਲ ਦੀ ਉਮਰ, ਸੀਸ ਲੈ ਰਿਹਾ ਜੀ, ਦੇਖੋ
ਸੀਸ ਲੈ ਰਿਹਾ, ਉਦੋਂ ਬਾਅਦ ਉਹ ਜੰਗਾਂ ਲੜਨ ਜਾਂਦੇ ਗੁਰੂ ਸਾਹਿਬ। ਮਾਤਾ ਨਹੀਂ ਡੋਲੇ, ਕਦੇ ਰੋਕਿਆ ਨਹੀਂਗਾ ਵੀ ਨਹੀਂ ਕਿਸੇ ਹੋਰ ਨੂੰ ਭੇਜ ਦੇ ਤੂੰ ਛੱਬੀ ਚੌਵੀ ਜੰਗਾਂ
ਕਹਾਣੀ ਦਾ ਯੁੱਧ ਆ ਚਾਹੇ ਜਿਹੜਾ,
ਠੀਕ ਹੈ ਜੀ। ਤੇ ਸਭ ਤੋਂ ਵੱਡਾ ਕੰਟਰੀਬਿਊਸ਼ਨ ਭਾਜੀ,
ਯਸ,
ਮੇਰੇ ਨਾ ਮੇਰੇ ਬੱਚੇ ਦਾ ਸਭ ਤੋਂ ਵੱਧ ਪਿਆਰ ਦਾਦੀ ਨਾਲ ਹੈ। ਅਸੀਂ ਹੁਣ ਨਿਊਜ਼ੀਲੈਂਡ ਆਏ ਆ ਨਾ, ਉੱਥੇ ਟਾਈਮ ਦਾ ਇੰਨਾ ਫਰਕ ਹੈ, ਪਾਪਾ ਵੀਡੀਓ ਕਾਲ ਮਿਲਾਓ, ਮੈਂ ਦਾਦੀ ਨਾਲ ਗੱਲ ਕਰਨੀ ਹੈ। ਤੇ ਦਾਦੀ ਵੀ ਹੁਣ ਕਹਿੰਦੀ ਬਸ ਕਰੋ, ਮੇਰਾ ਜੀ ਨਹੀਂ ਲੱਗਦਾ।
ਅੱਛਾ
ਭਾਜੀ ਮੈਂ ਮੰਨਿਆ ਕਿ ਗੁਰੂ ਸਾਹਿਬ ਗੁਰੂ ਸੀਗੇ, ਫਿਰ ਪੁੱਤਰ ਵੀ ਗੁਰੂ ਸੀ, ਤੇ ਮਾਤਾ ਨੇ ਸੋਚ ਲਿਆ ਹੋਣਾ ਭਾਜੀ ਕਿ ਇਹਨਾਂ ਦਾ ਫਰਜ਼ ਹੈ। ਭਾਜੀ ਪੋਤਿਆਂ ਨੂੰ ਆਪਦੇ ਹੱਥੀਂ ਤੋਰਿਆ।
ਇਹ ਬਹੁਤ ਵੱਡੀ ਗੱਲ।
ਔਰ ਉਹਨਾਂ ਨੂੰ ਇਹ ਹੌਸਲਾ ਦਿੰਦੇ ਰਹੇ ਕਿ ਕੁਝ ਨਹੀਂ ਹੁੰਦਾ, ਔਰ ਪੋਤੇ ਵੀ ਅੱਗੋਂ ਕਹਿੰਦੇ ਰਹੇ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਉਹੀ ਕਰਨਾ ਜੋ ਤੁਹਾਡੇ ਦਾਦੇ ਨੇ ਕੀਤਾ।
ਤੇ ਨਾਲੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਸੀ, ਅਕਸਰ ਆਖਦੇ ਆ।
ਭਾਜੀ ਉਹ ਕਿੱਡਾ ਵੱਡਾ, ਜੇ ਇੱਕ ਇੱਕ ਸੈਕਿੰਡ ਲਈ ਮਾਫੀ ਮੰਗ ਕੇ ਗੱਲ ਕਹਿ ਰਿਹਾ, ਇਹ ਸੋਚ ਕੇ ਦੇਖੋ ਜੇ ਮਾਤਾ ਜੀ ਇੱਕ ਸੈਕਿੰਡ ਲਈ ਡੋਲ ਜਾਂਦੇ ਭਾਜੀ ਉਹ ਕਹਿੰਦੇ ਕਿ ਨਹੀਂ ਪੋਤਿਆਂ ਨੂੰ ਵੀ ਮੈਂ ਪੋਤਿਆਂ ਦੀ ਜਾਨ ਬਚਾ ਲਾਂ,
ਕਿਤੇ ਵੀ ਕਿਸੇ ਗੱਲੋਂ ਵੀ, ਵੰਸ਼ ਬਚੀ ਰਹਿ ਜਾਏ,
ਜਾਨ ਬਚਾ ਲਾਂ ਇਹਨਾਂ ਦੀ, ਤੇ ਜੋ ਕਹਿੰਦੇ ਕਰਾ ਦਿਆਂ।
ਹੂੰ
ਭਾਜੀ ਇੱਕ ਸੈਕਿੰਡ ਸ਼ਾਇਦ ਇਤਿਹਾਸ ਹੀ ਕੁਝ ਹੋਰ ਹੁੰਦਾ ਭਾਜੀ, ਅਸੀਂ ਅਸੀਂ ਹੁੰਦੇ ਹੀ ਨਾ ਭਾਜੀ।
ਹੋਰ ਹੋਣਾ ਸੀ,